ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਖ, ਜਥੇ ਦਾ ਉਹਨਾਂ ਮਹਾਂਪੁਰਖਾਂ ਨਾਲ ਪਿਆਰ ਸੀ, ਸੱਚਖੰਡ ਚਲੇ ਗਏ ਪਿੱਛੇ। ਐਦਾਂ ਹੀ ਇੱਕ ਦਿਨ ਕੀਰਤਨ ਚੱਲਦਾ ਤੇ ਕੀਰਤਨ ਕਰ ਰਹੇ ਨੇ। ਕੀਰਤਨ ਕਰਦਿਆਂ ਕਰਦਿਆਂ ਉਹਨਾਂ ਨੇ ਇੱਕ ਬਚਨ ਆਖਿਆ, ਕਹਿੰਦੇ ਸੰਗਤ ਜੀ, ਮੈਂ ਕੀਰਤਨ ਤੁਹਾਨੂੰ ਨਹੀਂ ਸੁਣਾਉਂਦਾ। ਆਹਾ ਆ ਸੁਣਿਓ, ਮੈਂ ਕੀਰਤਨ ਤੁਹਾਨੂੰ ਨਹੀਂ ਸੁਣਾਉਂਦਾ, ਮੈਂ ਉਹ ਪਰਮਾਤਮਾ ਨੂੰ ਕੀਰਤਨ ਸੁਣਾਉਣਾ। ਸੰਗਤ ਜੀ, ਰੱਬ ਦੇ ਪਿਆਰੇ ਮਹਾਂਪੁਰਖਾਂ ਨੇ ਕਰਨਾ ਹੀ ਆ ਨਾ, ਉਹਨੇ ਇੱਕ ਦੀਵਾਨ ਸਜਾਣਾ। ਤੇ ਸਾਧ ਸੰਗਤ ਰੱਬ ਦੀ ਰਜ਼ਾ ਵਿੱਚ ਰੱਬ ਨੂੰ ਕੀਰਤਨ ਸੁਣਾਉਂਦੇ ਨੇ ਰੱਬ ਦੇ ਪਿਆਰੇ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਆਹਾ।
ਵਾਹਿਗੁਰੂ ਵਾਹਿਗੁਰੂ।
ਪਰਮਾਤਮਾ ਨੂੰ, ਭਗਵਾਨ ਜੀ ਨੂੰ ਕੀਰਤਨ ਸੁਣਾਉਂਦੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕੀਰਤਨ ਸੁਣਾਉਂਦੇ ਆ। ਮਹਾਂ।